ਵਿਸ਼ਾ ਮੇਰਾ ਸੰਪੂਰਨ ਹੋ ਗਿਆ ਹੈ ਤੇ ਮੈਂ 3-4 ਦਿਨਾਂ ਤੋਂ ਜਿਹੜੀ ਗੱਲ ਮੇਰੇ ਧਿਆਨ ਦੇ ਵਿੱਚ ਆਈ, ਮੈਂ ਉਹ ਸੰਗਤ ਦੇ ਸਾਹਮਣੇ ਰੱਖਣਾ ਚਾਹੁੰਦਾ। ਜਦੋਂ ਪਿਛਲਾ ਐਤਵਾਰ ਸੀ, ਸੰਡੇ, ਤੇ ਕੋਈ ਇੱਥੇ ਬੈਗ ਰੱਖ ਗਿਆ ਬਾਹਰ, ਦਰਵਾਜ਼ੇ ਦੇ ਬਾਹਰ, ਜਦੋਂ ਆਪਾਂ ਬਾਹਰ ਨਿਕਲਦੇ ਹਾਂ ਸੱਜੇ ਪਾਸੇ ਵੱਲ। ਤੇ ਸਾਡੇ ਸੈਕਟਰੀ ਸਾਹਿਬ ਕਹਿੰਦੇ ਹੁੰਦੇ ਵੀ ਧਿਆਨ ਰੱਖਿਆ ਕਰੋ, ਅੱਜ ਕੱਲ੍ਹ ਦੁਨੀਆ ਦੇ ਵਿੱਚ ਮਾਹੌਲ ਬੜਾ ਮਾੜਾ ਹੈ, ਕੋਈ ਕੋਈ ਚੀਜ਼ ਨਾ ਰੱਖ ਜਾਏ। ਤੇ ਉਹ ਜਦੋਂ ਧਿਆਨ ਦੇ ਵਿੱਚ ਆਇਆ ਨਾ, ਤੇ ਡਰਦਿਆਂ ਡਰਦਿਆਂ ਮੈਂ ਵੀ ਵੇਖਿਆ ਵੀ ਕੋਈ ਬੰਬ ਹੀ ਨਾ ਰੱਖ ਗਿਆ ਹੋਵੇ, ਤੇ ਕੀ ਪਤਾ ਲੱਗਦਾ ਹੈ। ਪਹਿਲਾਂ ਤੇ ਦੋ ਤਿੰਨ ਵਾਰੀ ਵੇਖਿਆ, ਕੋਲੋਂ ਦੀ ਲੰਘ ਗਿਆ, ਫਿਰ ਮੈਂ ਆਖਿਆ ਵੀ ਵੇਖੀਏ। ਤੁਸੀਂ ਵੇਖਿਆ ਕਿ ਉਹਦੇ ਵਿੱਚ ਕਿਤਾਬਾਂ ਪਈਆਂ ਧਾਰਮਿਕ, ਇੰਨੀਆਂ ਧਾਰਮਿਕ ਕਿਤਾਬਾਂ ਨੇ ਵੀ ਉਹਨਾਂ ਦੇ ਉੱਤੋਂ ਰੈਪਰ ਨੇ ਜਿਹੜੇ ਉਸੇ ਤਰ੍ਹਾਂ ਚੜ੍ਹੇ ਨੇ, ਖੋਲ੍ਹੇ ਵੀ ਨਹੀਂ ਹੋਏ ਕਿਸੇ ਨੇ। ਉਹਨਾਂ ਦੇ ਉੱਤੋਂ ਉਹਨਾਂ ਨੂੰ ਉਸੇ ਤਰ੍ਹਾਂ ਹੀ, ਖੋਲ੍ਹਿਆ ਵੀ ਨਹੀਂ ਉਹਨਾਂ ਕਿਤਾਬਾਂ ਨੂੰ, ਤੇ ਉਹ ਇੱਥੇ ਰੱਖ ਦਿੱਤੀਆਂ। ਮੈਂ ਇੱਕ ਬੇਨਤੀ ਕਰਨੀ ਹੈ। ਇੱਕ ਨਾ ਪੁਸਤਕ ਲਿਖੀ ਸੀ ਨਿਰਵੈਰ ਸਿੰਘ ਅਰਸ਼ੀ ਨੇ, ਰਾਈਟਰ ਹੈ। ਉਹ ਕਹਿੰਦਾ ਵੀ ਜਿਹੜੇ ਈਸਾਈ ਲੋਕ ਨੇ ਨਾ, ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ। ਦੁਨੀਆ ਦੇ ਵਿੱਚ ਕਈ ਦੇਸ਼ ਐਸੇ ਨੇ ਜਿੱਥੇ ਧਰਮ ਦਾ ਪ੍ਰਚਾਰ ਕਰਨ ਤੇ ਪਾਬੰਦੀ ਹੈ, ਵੀ ਕਰ ਨਹੀਂ ਸਕਦੇ ਤੁਸੀਂ। ਤੇ ਕੋਈ ਈਸਾਈ ਪਾਦਰੀ ਉੱਥੇ ਪ੍ਰਚਾਰ ਕਰਨ ਵਾਸਤੇ ਗਿਆ ਤੇ ਉਹਨੂੰ 14 ਸਾਲ ਦੀ ਸਜ਼ਾ ਹੋਈ। ਪਤਾ ਕਾਹਦੇ ਵਾਸਤੇ? ਉਹ ਆਪਣੇ ਧਰਮ ਦਾ ਲਿਟਰੇਚਰ ਵੰਡਦਾ ਫੜਿਆ ਗਿਆ। ਆਪਣੇ ਧਰਮ ਦਾ ਲਿਟਰੇਚਰ ਵੰਡਦਾ ਫੜਿਆ ਗਿਆ। 14 ਸਾਲ ਉਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਜੇਲ੍ਹ ਵਿੱਚ ਕੱਟੇ। ਕਾਹਦੇ ਵਾਸਤੇ? ਆਪਣੇ ਧਰਮ ਦਾ ਲਿਟਰੇਚਰ ਵੰਡਣ ਵਾਸਤੇ। ਈਸਾਈ ਲੋਕ ਵੱਡੇ ਵੱਡੇ ਪੈਕਟਾਂ ਦੇ ਵਿੱਚ ਪਾ ਕੇ ਨਾ ਲਿਟਰੇਚਰ ਈਸਾਈਅਤ ਦਾ ਪੈਕ ਕਰਕੇ ਸਮੁੰਦਰ ਦੇ ਵਿੱਚ ਰੋੜ੍ਹ ਦਿੰਦੇ ਨੇ ਵੀ ਇਹ ਕਦੀ ਤਾਂ ਕਿਨਾਰੇ ਲੱਗੂਗਾ, ਹੋ ਸਕਦਾ ਕਿਸੇ ਦੇ ਹੱਥੀਂ ਪੈ ਜਾਏ, ਹੋ ਸਕਦਾ ਕੋਈ ਇਹਨੂੰ ਪੜ੍ਹ ਲਵੇ, ਹੋ ਸਕਦਾ ਕੋਈ ਸਾਡੇ ਧਰਮ ਦੇ ਵਿੱਚ, ਹਾਲਾਂਕਿ ਪਤਾ ਨਹੀਂ ਹੋਵੇ ਕਿ ਨਾ ਹੋਵੇ, ਪਰ ਉਹ ਪੈਸੇ ਖਰਚ ਕੇ ਇਸ ਕਰਕੇ ਲਿਟਰੇਚਰ ਪਾਣੀ ਦੇ ਵਿੱਚ ਰੋੜ੍ਹ ਦਿੰਦੇ ਨੇ ਪੈਕ ਕਰਕੇ ਵੀ ਹੋ ਸਕਦਾ ਕਿਸੇ ਦੇ ਹੱਥੀਂ ਲੱਗ ਜਾਏ, ਕੋਈ ਇਹਨੂੰ ਪੜ੍ਹ ਲਵੇ, ਕਿਸੇ ਦੇ ਕੰਮ ਆ ਜਾਏ, ਕੋਈ ਈਸਾਈ ਹੋ ਜਾਏ। ਅਸੀਂ ਕੀ ਕਰਦੇ ਹਾਂ? ਸਾਨੂੰ ਲਿਟਰੇਚਰ ਫ੍ਰੀ ਦੇ ਵਿੱਚ ਮਿਲ ਜਾਏ ਤੇ ਅਸੀਂ ਇਕੱਠਾ ਕਰਕੇ ਤੇ ਗੁਰਦੁਆਰੇ, ਜੇ ਗੁਰਦੁਆਰੇ ਵਾਲੇ ਅਲਾਉਡ ਨਾ ਕਰਨ ਫਿਰ ਚੋਰੀ ਹੀ ਰੱਖ ਜਾਂਦੇ ਆ ਵੀ ਚਲੋ ਕੋਈ ਨਹੀਂ, ਇੱਥੇ ਰੱਖ ਦਿਓ, ਆਪੇ ਚੱਕ ਲੈਣਗੇ। ਮੈਂ ਬੇਨਤੀ ਇਹ ਕਰਦਾ ਵਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਟੇਬਲ ਨੇ ਨਾ, ਉਹਦੇ ਉੱਤੇ ਰੱਖ ਦਿਆ ਕਰੀਏ, ਕੋਈ ਫਰਕ ਨਹੀਂ ਪੈਂਦਾ। ਜੇ ਕੋਈ ਪੜ੍ਹ ਲਏਗਾ, ਹੋ ਸਕਦਾ ਕੋਈ ਪੜ੍ਹ ਲਏਗਾ। ਕਦੀ ਕੋਈ ਈਸਾਈ ਪ੍ਰਚਾਰਕ ਸਾਡੇ ਘਰ ਦੇ ਵਿੱਚ ਆਇਆ ਹੋਵੇ ਤੇ ਉਹ ਆਪਣੀ ਨਾ ਇੱਕ ਬੁੱਕ ਦੇਗਾ ਸਾਨੂੰ, ਲੈ ਲਓ ਜੀ। ਆਪਾਂ ਆਖਾਂਗੇ ਵੀ ਨਹੀਂ, ਲੈਣੀ ਨਹੀਂ। ਉਹ ਕਹਿੰਦਾ ਵੀ ਨਹੀਂ, ਕੋਈ ਗੱਲ ਨਹੀਂ। ਅਸੀਂ ਆਖਾਂਗੇ ਵੀ ਸਾਡੇ ਕੋਲ ਪੜ੍ਹਨ ਦਾ ਟਾਈਮ ਨਹੀਂ। ਇਹੀ ਗੱਲ ਹੁੰਦੀ ਵੱਡੀ ਗੱਲ, ਸਾਡੇ ਕੋਲ ਪੜ੍ਹਨ ਦਾ ਟਾਈਮ ਨਹੀਂ, ਸਾਡੇ ਬੱਚੇ ਨੇ ਜਿਹੜੇ ਬਿਜ਼ੀ ਨੇ, ਪੜ੍ਹ ਨਹੀਂ ਸਕਦੇ। ਉਹ ਕਹਿੰਦੇ ਵੀ ਰੱਖ ਲਓ, ਕੋਈ ਗੱਲ ਨਹੀਂ। ਤੇ ਕਦੀ ਪੁੱਛਿਓ ਉਹਨੂੰ ਵੀ ਜੇ ਪੜ੍ਹਨੀ ਨਹੀਂ ਤੇ ਰੱਖਣੀ ਕਾਹਦੇ ਵਾਸਤੇ ਹੈ? ਉਹ ਆਖਣਗੇ ਵੀ ਜੇ ਪੜ੍ਹਨੀ ਨਹੀਂ ਤਾਂ ਵੀ ਰੱਖ ਲਓ, ਕੋਈ ਗੱਲ ਨਹੀਂ। ਅਗਾਂਹ ਬੱਚਿਆਂ ਦੇ ਬੱਚੇ ਹੋਣਗੇ ਨਾ, ਉਹ ਸੋਚਣਗੇ ਵੀ ਜਿਹੜੇ ਸਾਡੇ ਦਾਦੇ ਸਨ, ਸਾਡੇ ਪਿਤਾ ਜੀ ਸਨ, ਉਹ ਇਹ ਲਿਟਰੇਚਰ ਪੜ੍ਹਦੇ ਸਨ, ਹੋ ਸਕਦਾ ਉਹਨਾਂ ਦਾ ਇੰਟਰਸਟ ਬਣ ਜਾਏ।
ਅੱਜ ਉਹ ਕੌਮ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਕੌਮ ਹੈ ਜਿਹੜਾ ਆਪਣਾ ਲਿਟਰੇਚਰ ਘਰ ਘਰ ਪਹੁੰਚਾਉਂਦੀ ਹੈ, ਤੇ ਇੱਕ ਕੌਮ ਹੈ ਜਿਹੜੀ ਸ਼ਾਇਦ ਉਹ ਸਾਡੀ ਕੌਮ ਹੈ, ਜਿਹੜੇ ਅਸੀਂ ਆਪਣਾ ਲਿਟਰੇਚਰ ਗੁਰਦੁਆਰਾ ਸਾਹਿਬ ਰੱਖ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਛੱਡ ਜਾਂਦੇ ਹਾਂ, ਜਿਹੜੇ ਲਿਟਰੇਚਰ ਦੇ ਉੱਤੇ ਪੈਸੇ ਲੱਗੇ ਹੁੰਦੇ ਨੇ ਕੌਮ ਦੇ, ਜਿਹਨੂੰ ਛਪਵਾਇਆ ਜਾਂਦਾ ਹੈ, ਜਿਹਦੇ ਤੇ ਗੁਰਬਾਣੀ, ਕਰਨਾ ਕੀ ਹੈ, ਉਹਨੂੰ ਫਿਰ ਟਿਕਾਣੇ ਲਾਉਣਾ ਔਖਾ ਔਖਾ ਹੋ ਜਾਂਦਾ, ਉਹਦੇ ਤੇ ਗੁਰਬਾਣੀ ਦੀ ਵਿਆਖਿਆ ਲਿਖੀ ਹੁੰਦੀ ਹੈ। ਇਸ ਕਰਕੇ ਬੇਨਤੀ ਹੈ ਵੀ ਜਿਹਦੇ ਜਿਹਦੇ ਘਰ ਦੇ ਵਿੱਚ, ਜਿਹਦੇ ਘਰ ਦੇ ਵਿੱਚ ਨਹੀਂ, ਉਹ ਵੀ ਗੁਰਦੁਆਰਾ ਸਾਹਿਬ ਤੋਂ ਜੇ ਕੋਈ ਲਿਟਰੇਚਰ ਮਿਲਦਾ, ਚੁੱਕ ਕੇ ਆਪਣੇ ਘਰ ਲੈ ਜਾਓ, ਆਪਣੇ ਟੇਬਲ ਦੇ ਉੱਤੇ ਰੱਖਿਆ ਕਰੋ। ਜੇ ਗੁਰੂ ਨੇ ਸਾਨੂੰ ਇੰਨਾ ਕੁਝ ਦਿੱਤਾ ਏ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਗੁਰੂ ਦੇ ਦੇਣਦਾਰ ਹਾਂ। ਇੱਦਾਂ ਨਾ ਕਰੀਏ ਵੀ ਇੱਧਰ ਉੱਧਰ ਬੈਗ ਰੱਖ ਗਏ, ਜੇ ਸਾਹਮਣੇ ਨਹੀਂ ਰੱਖਣ ਦਿੰਦੇ ਤੇ ਚਲੋ ਕੋਈ ਨਹੀਂ, ਚੁੱਪ ਕਰਕੇ ਰੱਖ ਜਾਓ, ਆਪੇ ਸਾਂਭ ਲੈਣਗੇ। ਇੱਦਾਂ ਨਾ ਕਰੀਏ। ਕੌਮਾਂ ਉਹੀ ਜਿਉਂਦੀਆਂ ਨੇ ਜਿਨ੍ਹਾਂ ਦੇ ਕੋਲ ਆਪਣਾ ਲਿਟਰੇਚਰ ਹੁੰਦਾ। ਸਾਡਾ ਸਭ ਤੋਂ ਵੱਡਾ ਲਿਟਰੇਚਰ ਨਾ, ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਹੈ ਗੁਰੂ, ਪਰ ਇਹ ਲਿਟਰੇਚਰ ਹੈ। ਮੈਂ ਸੋਚਣ ਲੱਗ ਪਿਆ, 1 ਮਿੰਟ ਲੈ ਕੇ ਫਤਿਹ ਬੁਲਾ ਦੇਣੀ ਹੈ। ਮੈਂ ਸੋਚਣ ਲੱਗ ਪਿਆ ਇਸ ਗੱਲ ਨੂੰ ਵੀ ਵੇਖੋ, ਲਿਟਰੇਚਰ ਆਪਾਂ ਗੁਰਦੁਆਰੇ ਰੱਖਦੇ ਹਾਂ, ਸਾਡਾ ਲਿਟਰੇਚਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡਾ ਲਿਟਰੇਚਰ ਹੈ। ਕਦੀ ਮੁਸਲਮਾਨ ਨੂੰ ਵੇਖਿਆ ਵੀ ਕੋਈ ਮੁਸਲਮਾਨ ਹੋਵੇ ਤੇ ਉਹਨੂੰ ਕੁਰਾਨ ਨਾ ਆਉਂਦੀ ਹੋਵੇ? ਕੋਈ ਮੁਸਲਮਾਨ ਹੋਵੇ ਤੇ ਉਹ ਨਮਾਜ਼ ਅਦਾ ਨਾ ਕਰ ਸਕਦਾ ਹੋਵੇ? ਅਸੀਂ ਕਹਿੰਦੇ ਹਾਂ ਅਸੀਂ ਸਿੱਖ ਹਾਂ, ਪਰ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਇਹ ਹੈਰਾਨੀ ਦੀ ਗੱਲ ਹੈ। ਆਪਾਂ ਸੋਚ ਕੇ ਵੇਖੀਏ, ਹੋਵੇ ਸਿੱਖ ਤੇ ਆਖੇ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਕਦੀ ਕੋਈ ਮੁਸਲਮਾਨ ਵੇਖੀਏ ਵੀ ਕੋਈ ਮੁਸਲਮਾਨ ਹੋਵੇ ਤੇ ਆਖੇ ਵੀ ਮੈਨੂੰ ਆਇਤ ਯਾਦ ਨਹੀਂ, ਮੈਨੂੰ ਕੁਰਾਨ ਯਾਦ ਨਹੀਂ, ਮੈਨੂੰ ਨਮਾਜ਼ ਯਾਦ ਨਹੀਂ? ਉਹਨਾਂ ਨੂੰ ਸਭ ਕੁਝ ਯਾਦ ਹੈ। ਆਪਾਂ ਵੀ ਯਤਨ ਕਰੀਏ, ਕੋਸ਼ਿਸ਼ ਕਰੀਏ। ਵਿਚਾਰਾਂ ਕਰਦੇ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਤੇ ਗੁਰੂ ਰੂਪ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇ ਤਾਂ ਪ੍ਰਵਾਨੋ ਜੀ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।